ਇਹ ਪੰਜਾਬ ਸਰਕਾਰ ਦਾ ਹਦਾਇਤਾਂ ਦੇ ਮੁਤਾਬਕ ਤੇ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ। ਜੋ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਮਕਸਦ ਇਹ ਨਹੀਂ ਹੈ ਕਿ ਸਖਤੀ ਨਾਲ ਹੀ ਅਸੀਂ ਨਸ਼ੇ ਦਾ ਖਾਤਮਾ ਕਰਨਾ ਜਾਂ ਪਰਚੇ ਦੇ ਕੇ ਹੀ ਅਸੀਂ ਇਹ ਖਾਤਮਾ ਕਰਨਾ। ਸਾਡਾ ਮਕਸਦ ਇਹ ਇਸ ਨੂੰ ਜੜ੍ਹ ਤੋਂ ਮਿਟਾਉਣਾ। ਇਹੀ ਮੈਸੇਜ ਹੈ ਕਿ ਛੱਡੋ, ਜੇ ਤੁਹਾਨੂੰ ਕੋਈ ਆਪਦਾ 'ਚ ਦਿੱਕਤ ਆ ਰਹੀ ਹੈ ਸਾਡੇ ਨਾਲ ਸੰਪਰਕ ਕਰੋ, ਮੁੱਖ ਅਫਸਰਾਂ ਨਾਲ ਸੰਪਰਕ ਕਰੋ, ਸਾਡੇ ਦਫ਼ਤਰ ਆਓ, ਅਸੀਂ ਜੋ ਉਹਨਾਂ ਦਾ ਸਹੀ ਇਲਾਜ ਹੈਗਾ ਅਸੀਂ ਉਹ ਕਰਾਵਾਂਗੇ।
ਕੀ ਕਹਿਣਾ ਚਾਹੋਗੇ ਵੀ ਸਬ ਡਿਵੀਜ਼ਨ malout ਦੇ ਵਿੱਚ ਪੁਲਿਸ ਨੇ ਕਿੰਨੇ ਜਿਹੜੇ ਬੰਦੇ ਨੂੰ ਨਸ਼ਾ ਛੁਡਾਊ ਜਿਹੜੇ ਨੌਜਵਾਨਾਂ ਨੂੰ ਜਿਹੜਾ ਦਾਖਲ ਕਰਵਾਇਆ ਗਿਆ, ਹੁਣ ਤੱਕ ਜਿਹੜੇ ਕਿੰਨੇ ਜਿਹੜਾ ਨਸ਼ਾ ਛੱਡ ਕੇ ਚਲੇ ਗਏ?
ਜੋ ਸਾਡਾ ਇਹ ਪੰਜਾਬ ਸਰਕਾਰ ਦਾ ਹਦਾਇਤਾਂ ਦੇ ਮੁਤਾਬਕ ਤੇ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ। ਇਸੇ ਲੜੀ 'ਚ ਜਿਹੜਾ ਕੱਲ੍ਹ ਥਾਣਾ ਲੱਖੇਵਾਲੀ ਨੇ ਦੋ ਅਡਿਕਟ ਨੌਜਵਾਨਾਂ ਨੂੰ ਫੜਿਆ ਸੀਗਾ, ਉਹਨਾਂ ਨੂੰ ਫੜ ਕੇ ਆਪਦਾ ਜਦੋਂ ਦੇਖਿਆ ਕਿ ਉਹ ਨਸ਼ਾ ਕਰ ਹੀ ਰਹੇ ਸੀਗੇ ਅਤੇ ਉਹਨਾਂ ਪਾਸੋਂ ਕੋਈ ਖਾਸ ਬਰਾਮਦਗੀ ਨਹੀਂ ਹੋਈ, ਤਾਂ ਅਸੀਂ 27 NDPS ਪਰਚਾ ਦਰਜ ਕਰਕੇ ਅਤੇ ਅੱਗੇ ਉਹਨਾਂ ਨੂੰ ਇੱਥੇ ਡੀ ਐਡਿਕਸ਼ਨ ਸੈਂਟਰ ਵਿੱਚ ਦਾਖਲ ਕਰਵਾ ਰਹੇ ਹਾਂ।
ਹੁਣ ਤੱਕ ਜਿਹੜੇ ਕਿੰਨੇ ਜਿਹੜੇ ਹੈਗੇ ਆ ਦਾਖਲ ਹੋ ਕਰਵਾਏ ਚੁੱਕੇ ਹੈਗੇ ਤੇ ਕਿੰਨੇ ਛੱਡ ਚੁੱਕੇ ਆ?
ਜੋ ਹੁਣ ਤੱਕ ਇੱਥੇ 22 ਜਿਹੜੇ ਹੈਗੇ ਆ ਆਪਣਾ ਅਡਿਕਟ ਇਲਾਜ ਅਧੀਨ ਹੈਗੇ ਆ, ਦੋ ਅੱਜ ਅਸੀਂ ਲੈ ਕੇ ਆਏ ਹਾਂ। ਜੋ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਮਕਸਦ ਇਹ ਨਹੀਂ ਹੈ ਕਿ ਸਖਤੀ ਨਾਲ ਹੀ ਅਸੀਂ ਨਸ਼ੇ ਦਾ ਖਾਤਮਾ ਕਰਨਾ ਜਾਂ ਪਰਚੇ ਦੇ ਕੇ ਹੀ ਅਸੀਂ ਇਹ ਖਾਤਮਾ ਕਰਨਾ। ਸਾਡਾ ਮਕਸਦ ਇਹ ਇਸ ਨੂੰ ਜੜ੍ਹ ਤੋਂ ਮਿਟਾਉਣਾ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਆਮ ਜਿਹੜੇ ਨੌਜਵਾਨ ਜਿਹੜੇ ਨੇ ਆਦੀ ਹੋ ਚੁੱਕੇ ਹੈਗੇ ਆ, ਸਿੱਧੇ ਪੁਲਿਸ ਨਾਲ ਤਾਲਮੇਲ ਬਣਾ ਕੇ ਜਿਹੜਾ ਆਪਣਾ ਨਸ਼ਾ ਛੱਡ ਸਕਦੇ?
ਇਹੀ ਮੈਸੇਜ ਹੈ ਕਿ ਛੱਡੋ, ਜੇ ਤੁਹਾਨੂੰ ਕੋਈ ਆਪਦਾ 'ਚ ਦਿੱਕਤ ਆ ਰਹੀ ਹੈ ਸਾਡੇ ਨਾਲ ਸੰਪਰਕ ਕਰੋ, ਮੁੱਖ ਅਫਸਰਾਂ ਨਾਲ ਸੰਪਰਕ ਕਰੋ, ਸਾਡੇ ਦਫ਼ਤਰ ਆਓ, ਅਸੀਂ ਜੋ ਉਹਨਾਂ ਦਾ ਸਹੀ ਇਲਾਜ ਹੈਗਾ ਅਸੀਂ ਉਹ ਕਰਾਵਾਂਗੇ। ਸਾਰਾ ਸਰਕਾਰੀ ਖਰਚੇ 'ਤੇ ਇਲਾਜ ਹੋ ਰਿਹਾ। ਬਾਕੀ ਤੁਸੀਂ ਇੱਥੇ ਖੁਦ ਅੰਦਰ ਦੇਖ ਸਕਦੇ ਹੋ, malout ਸਿਵਲ ਹਸਪੀਟਲ ਦੇ ਵਿੱਚ ਬਹੁਤ ਅੱਛੇ ਪ੍ਰਬੰਧ ਹੈ ਸਾਰੇ। ਇਹਨਾਂ ਨਾਲ ਅਸੀਂ ਰਾਬਤਾ ਰੱਖਦੇ ਹਾਂ ਕਿ ਇਹਨਾਂ ਨੂੰ ਕਿਸ ਤਰੀਕੇ ਦੀ ਕੋਈ ਦਿੱਕਤ ਹੈ ਜਾਂ ਕੋਈ ਖਾਣ ਪੀਣ 'ਚ ਸਮੱਸਿਆ ਤਾਂ ਫੌਰੀ ਤੌਰ 'ਤੇ ਉਹ ਦੂਰ ਕੀਤੀ ਜਾਂਦੀ।